ਸਾਊਥ ਸਿਡਨੀ ਦਾ ਰਹਿਣ ਵਾਲਾ ਇੱਕ 45 ਸਾਲਾ ਆਦਮੀ ਅੱਜ ਪੁਲਿਸ ਦੇ ਅੜਿੱਕੇ ਚੜ੍ਹ ਗਿਆ, ਕਿਉਂਕਿ ਉਸਨੇ ਆਪਣੀ ਪਤਨੀ ਅਤੇ ਇੱਕ ਬੱਚੇ ਨੂੰ ਧੋਖੇ ਨਾਲ ਪਾਕਿਸਤਾਨ ਛੱਡ ਕੇ ਆਂਦਾ ਸੀ। ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਮਨੁੱਖੀ ਤਸਕਰੀ ਦੇ ਗੰਭੀਰ ਦੋਸ਼ ਉਸ ਤੇ ਲੱਗੇ ਹਨ ਅਤੇ ਉਸ ਨੂੰ ਅੱਜ ਲਿਵਰਪੂਲ ਲੋਕਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਅਗਸਤ 2024 ਵਿੱਚ ਦੋਸ਼ੀ ਨੇ ਆਪਣੀ ਪਤਨੀ ਅਤੇ ਬੱਚੇ ਨੂੰ ਧੋਖੇ ਦੇ ਨਾਲ ਪਾਕਿਸਤਾਨ ਲਿਜਾਣ ਲਈ ਮਨਾਇਆ ਸੀ। ਪਾਕਿਸਤਾਨ ਪੁੱਜ ਕੇ ਦੋਸ਼ੀ ਨੇ ਬੱਚੇ ਦਾ ਪਾਸਪੋਰਟ ਲੈ ਲਿਆ ਅਤੇ ਦੋਹਾਂ ਨੂੰ ਏਅਰਪੋਰਟ ਤੇ ਛੱਡ ਕੇ ਆਪ ਆਸਟ੍ਰੇਲੀਆ ਵਾਪਸ ਆ ਗਿਆ। ਨਵੰਬਰ 2024 ਵਿੱਚ ਵਿਅਕਤੀ ਨੇ ਆਪਣੀ ਪਤਨੀ ਦਾ ਆਸਟ੍ਰੇਲੀਆ ਵੀਜ਼ਾ ਜਾਲਸਾਜ਼ੀ ਰਾਹੀਂ ਰੱਦ ਵੀ ਕਰਵਾ ਦਿੱਤਾ। ਪਤਨੀ ਨੇ 2025 ਵਿੱਚ ਆਸਟ੍ਰੇਲੀਆ ਵਾਪਸ ਆਈ ਅਤੇ AFP ਨੂੰ ਇਸ ਘਟਨਾ ਦੀ ਸਾਰੀ ਜਾਣਕਾਰੀ ਦਿੱਤੀ। AFP the Eastern Command Human Trafficking Team ਨੇ ਫਰਵਰੀ 2025 ਦੇ ਵਿੱਚ ਜਾਂਚ ਆਰੰਭ ਕੀਤੀ। 11 ਜੂਨ ਨੂੰ ਆਸਟ੍ਰੇਲੀਆ ਦੇ ਇੱਕ ਘਰ ਦੇ ਵਿੱਚ ਛਾਪਾਮਾਰੀ ਕੀਤੀ ਗਈ, ਜਿੱਥੇ ਕਈ ਡਾਕੂਮੈਂਟ ਅਤੇ ਇਲੈਕਟ੍ਰੋਨਿਕ ਆਈਟਮਾਂ ਜ਼ਬਤ ਕੀਤੀਆਂ ਗਈਆਂ। ਜਿਨ੍ਹਾਂ ਦੋਸ਼ਾਂ ਦਾ ਇਹ ਵਿਅਕਤੀ ਸਾਹਮਣਾ ਕਰ ਰਿਹਾ ਹੈ, ਉਸ ਦੇ ਵਿੱਚ 12 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਝੂਠੀ ਪਛਾਣ ਦੀ ਜਾਣਕਾਰੀ ਦਾ ਇਸਤੇਮਾਲ ਕਰਨ ਲਈ 5 ਸਾਲ ਦੀ ਉਸ ਨੂੰ ਸਜ਼ਾ ਹੋਰ ਹੋ ਸਕਦੀ ਹੈ। ਇਸ ਮਾਮਲੇ ਦੇ ਸਬੰਧ ਵਿੱਚ ਡਿਟੈਕਟਿਵ ਐਕਟਿੰਗ ਸੁਪਰਡੈਂਟ ਲੂਕ ਨੀਡਹੈਮ ਨੇ ਕਿਹਾ ਹੈ ਕਿ ਮਾਮਲਾ ਐਗਜ਼ਿਟ ਤਸਕਰੀ ਦਾ ਹੋ ਸਕਦਾ ਹੈ, ਜਿਸ ਦੇ ਵਿੱਚ ਕਿਸੇ ਨੂੰ ਵਿਦੇਸ਼ ਭੇਜ ਕੇ ਉਸ ਦੀ ਵਾਪਸੀ ਰੋਕਣ ਦੀ ਕੋਸ਼ਿਸ਼ ਕਰਨੀ ਇੱਕ ਗੰਭੀਰ ਅਪਰਾਧ ਹੈ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੇਸ ਅਕਸਰ ਪਰਿਵਾਰਕ ਸੰਦਰਭਾਂ ਵਿੱਚ ਵਾਪਰਦੇ ਹਨ ਅਤੇ ਜੇਕਰ ਤੁਸੀਂ ਜਾਂ ਤੁਹਾਡੀ ਜਾਣ ਪਛਾਣ ਵਾਲਾ ਕੋਈ ਵੀ ਵਿਅਕਤੀ ਮਨੁੱਖੀ ਤਸਕਰੀ ਜਾਂ ਆਧੁਨਿਕ ਗੁਲਾਮੀ ਦਾ ਸ਼ਿਕਾਰ ਹੈ, ਤਾਂ ਤੁਸੀਂ 131 AFP ਤੇ ਕਾਲ ਕਰ ਸਕਦੇ ਹੋ ਜਾਂ AFP ਦੀ ਗੁਪਤ ਆਨਲਾਈਨ ਫਾਰਮ ਵੀ ਭਰ ਸਕਦੇ ਹੋ। ਜ਼ਰੂਰੀ ਹਾਲਾਤ ਤੇ ਤੁਸੀਂ 000 ਤੇ ਕਾਲ ਕਰਕੇ ਸਾਰੀ ਜਾਣਕਾਰੀ ਸਾਂਝੀ ਕਰ ਸਕਦੇ ਹੋ। ਸਾਊਥ ਸਿਡਨੀ ਦਾ ਰਹਿਣ ਵਾਲਾ ਇੱਕ 45 ਸਾਲਾ ਆਦਮੀ ਅੱਜ ਪੁਲਿਸ ਦੇ ਅੜਿੱਕੇ ਚੜ੍ਹ ਗਿਆ, ਕਿਉਂਕਿ ਉਸਨੇ ਆਪਣੀ ਪਤਨੀ ਅਤੇ ਇੱਕ ਬੱਚੇ ਨੂੰ ਧੋਖੇ ਨਾਲ ਪਾਕਿਸਤਾਨ ਛੱਡ ਕੇ ਆਂਦਾ ਸੀ। ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਮਨੁੱਖੀ ਤਸਕਰੀ ਦੇ ਗੰਭੀਰ ਦੋਸ਼ ਉਸ ਤੇ ਲੱਗੇ ਹਨ ਅਤੇ ਉਸ ਨੂੰ ਅੱਜ ਲਿਵਰਪੂਲ ਲੋਕਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਅਗਸਤ 2024 ਵਿੱਚ ਦੋਸ਼ੀ ਨੇ ਆਪਣੀ ਪਤਨੀ ਅਤੇ ਬੱਚੇ ਨੂੰ ਧੋਖੇ ਦੇ ਨਾਲ ਪਾਕਿਸਤਾਨ ਲਿਜਾਣ ਲਈ ਮਨਾਇਆ ਸੀ। ਪਾਕਿਸਤਾਨ ਪੁੱਜ ਕੇ ਦੋਸ਼ੀ ਨੇ ਬੱਚੇ ਦਾ ਪਾਸਪੋਰਟ ਲੈ ਲਿਆ ਅਤੇ ਦੋਹਾਂ ਨੂੰ ਏਅਰਪੋਰਟ ਤੇ ਛੱਡ ਕੇ ਆਪ ਆਸਟ੍ਰੇਲੀਆ ਵਾਪਸ ਆ ਗਿਆ। ਨਵੰਬਰ 2024 ਵਿੱਚ ਵਿਅਕਤੀ ਨੇ ਆਪਣੀ ਪਤਨੀ ਦਾ ਆਸਟ੍ਰੇਲੀਆ ਵੀਜ਼ਾ ਜਾਲਸਾਜ਼ੀ ਰਾਹੀਂ ਰੱਦ ਵੀ ਕਰਵਾ ਦਿੱਤਾ। ਪਤਨੀ ਨੇ 2025 ਵਿੱਚ ਆਸਟ੍ਰੇਲੀਆ ਵਾਪਸ ਆਈ ਅਤੇ AFP ਨੂੰ ਇਸ ਘਟਨਾ ਦੀ ਸਾਰੀ ਜਾਣਕਾਰੀ ਦਿੱਤੀ। AFP the Eastern Command Human Trafficking Team ਨੇ ਫਰਵਰੀ 2025 ਦੇ ਵਿੱਚ ਜਾਂਚ ਆਰੰਭ ਕੀਤੀ। 11 ਜੂਨ ਨੂੰ ਆਸਟ੍ਰੇਲੀਆ ਦੇ ਇੱਕ ਘਰ ਦੇ ਵਿੱਚ ਛਾਪਾਮਾਰੀ ਕੀਤੀ ਗਈ, ਜਿੱਥੇ ਕਈ ਡਾਕੂਮੈਂਟ ਅਤੇ ਇਲੈਕਟ੍ਰੋਨਿਕ ਆਈਟਮਾਂ ਜ਼ਬਤ ਕੀਤੀਆਂ ਗਈਆਂ। ਜਿਨ੍ਹਾਂ ਦੋਸ਼ਾਂ ਦਾ ਇਹ ਵਿਅਕਤੀ ਸਾਹਮਣਾ ਕਰ ਰਿਹਾ ਹੈ, ਉਸ ਦੇ ਵਿੱਚ 12 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਝੂਠੀ ਪਛਾਣ ਦੀ ਜਾਣਕਾਰੀ ਦਾ ਇਸਤੇਮਾਲ ਕਰਨ ਲਈ 5 ਸਾਲ ਦੀ ਉਸ ਨੂੰ ਸਜ਼ਾ ਹੋਰ ਹੋ ਸਕਦੀ ਹੈ। ਇਸ ਮਾਮਲੇ ਦੇ ਸਬੰਧ ਵਿੱਚ ਡਿਟੈਕਟਿਵ ਐਕਟਿੰਗ ਸੁਪਰਡੈਂਟ ਲੂਕ ਨੀਡਹੈਮ ਨੇ ਕਿਹਾ ਹੈ ਕਿ ਮਾਮਲਾ ਐਗਜ਼ਿਟ ਤਸਕਰੀ ਦਾ ਹੋ ਸਕਦਾ ਹੈ, ਜਿਸ ਦੇ ਵਿੱਚ ਕਿਸੇ ਨੂੰ ਵਿਦੇਸ਼ ਭੇਜ ਕੇ ਉਸ ਦੀ ਵਾਪਸੀ ਰੋਕਣ ਦੀ ਕੋਸ਼ਿਸ਼ ਕਰਨੀ ਇੱਕ ਗੰਭੀਰ ਅਪਰਾਧ ਹੈ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੇਸ ਅਕਸਰ ਪਰਿਵਾਰਕ ਸੰਦਰਭਾਂ ਵਿੱਚ ਵਾਪਰਦੇ ਹਨ ਅਤੇ ਜੇਕਰ ਤੁਸੀਂ ਜਾਂ ਤੁਹਾਡੀ ਜਾਣ ਪਛਾਣ ਵਾਲਾ ਕੋਈ ਵੀ ਵਿਅਕਤੀ ਮਨੁੱਖੀ ਤਸਕਰੀ ਜਾਂ ਆਧੁਨਿਕ ਗੁਲਾਮੀ ਦਾ ਸ਼ਿਕਾਰ ਹੈ, ਤਾਂ ਤੁਸੀਂ 131 AFP ਤੇ ਕਾਲ ਕਰ ਸਕਦੇ ਹੋ ਜਾਂ AFP ਦੀ ਗੁਪਤ ਆਨਲਾਈਨ ਫਾਰਮ ਵੀ ਭਰ ਸਕਦੇ ਹੋ। ਜ਼ਰੂਰੀ ਹਾਲਾਤ ਤੇ ਤੁਸੀਂ 000 ਤੇ ਕਾਲ ਕਰਕੇ ਸਾਰੀ ਜਾਣਕਾਰੀ ਸਾਂਝੀ ਕਰ ਸਕਦੇ ਹੋ। ਸਾਊਥ ਸਿਡਨੀ ਦਾ ਰਹਿਣ ਵਾਲਾ ਇੱਕ 45 ਸਾਲਾ ਆਦਮੀ ਅੱਜ ਪੁਲਿਸ ਦੇ ਅੜਿੱਕੇ ਚੜ੍ਹ ਗਿਆ, ਕਿਉਂਕਿ ਉਸਨੇ ਆਪਣੀ ਪਤਨੀ ਅਤੇ ਇੱਕ ਬੱਚੇ ਨੂੰ ਧੋਖੇ ਨਾਲ ਪਾਕਿਸਤਾਨ ਛੱਡ ਕੇ ਆਂਦਾ ਸੀ। ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਮਨੁੱਖੀ ਤਸਕਰੀ ਦੇ ਗੰਭੀਰ ਦੋਸ਼ ਉਸ ਤੇ ਲੱਗੇ ਹਨ ਅਤੇ ਉਸ ਨੂੰ ਅੱਜ ਲਿਵਰਪੂਲ ਲੋਕਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਅਗਸਤ 2024 ਵਿੱਚ ਦੋਸ਼ੀ ਨੇ ਆਪਣੀ ਪਤਨੀ ਅਤੇ ਬੱਚੇ ਨੂੰ ਧੋਖੇ ਦੇ ਨਾਲ ਪਾਕਿਸਤਾਨ ਲਿਜਾਣ ਲਈ ਮਨਾਇਆ ਸੀ। ਪਾਕਿਸਤਾਨ ਪੁੱਜ ਕੇ ਦੋਸ਼ੀ ਨੇ ਬੱਚੇ ਦਾ ਪਾਸਪੋਰਟ ਲੈ ਲਿਆ ਅਤੇ ਦੋਹਾਂ ਨੂੰ ਏਅਰਪੋਰਟ ਤੇ ਛੱਡ ਕੇ ਆਪ ਆਸਟ੍ਰੇਲੀਆ ਵਾਪਸ ਆ ਗਿਆ। ਨਵੰਬਰ 2024 ਵਿੱਚ ਵਿਅਕਤੀ ਨੇ ਆਪਣੀ ਪਤਨੀ ਦਾ ਆਸਟ੍ਰੇਲੀਆ ਵੀਜ਼ਾ ਜਾਲਸਾਜ਼ੀ ਰਾਹੀਂ ਰੱਦ ਵੀ ਕਰਵਾ ਦਿੱਤਾ। ਪਤਨੀ ਨੇ 2025 ਵਿੱਚ ਆਸਟ੍ਰੇਲੀਆ ਵਾਪਸ ਆਈ ਅਤੇ AFP ਨੂੰ ਇਸ ਘਟਨਾ ਦੀ ਸਾਰੀ ਜਾਣਕਾਰੀ ਦਿੱਤੀ। AFP the Eastern Command Human Trafficking Team ਨੇ ਫਰਵਰੀ 2025 ਦੇ ਵਿੱਚ ਜਾਂਚ ਆਰੰਭ ਕੀਤੀ। 11 ਜੂਨ ਨੂੰ ਆਸਟ੍ਰੇਲੀਆ ਦੇ ਇੱਕ ਘਰ ਦੇ ਵਿੱਚ ਛਾਪਾਮਾਰੀ ਕੀਤੀ ਗਈ, ਜਿੱਥੇ ਕਈ ਡਾਕੂਮੈਂਟ ਅਤੇ ਇਲੈਕਟ੍ਰੋਨਿਕ ਆਈਟਮਾਂ ਜ਼ਬਤ ਕੀਤੀਆਂ ਗਈਆਂ। ਜਿਨ੍ਹਾਂ ਦੋਸ਼ਾਂ ਦਾ ਇਹ ਵਿਅਕਤੀ ਸਾਹਮਣਾ ਕਰ ਰਿਹਾ ਹੈ, ਉਸ ਦੇ ਵਿੱਚ 12 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਝੂਠੀ ਪਛਾਣ ਦੀ ਜਾਣਕਾਰੀ ਦਾ ਇਸਤੇਮਾਲ ਕਰਨ ਲਈ 5 ਸਾਲ ਦੀ ਉਸ ਨੂੰ ਸਜ਼ਾ ਹੋਰ ਹੋ ਸਕਦੀ ਹੈ। ਇਸ ਮਾਮਲੇ ਦੇ ਸਬੰਧ ਵਿੱਚ ਡਿਟੈਕਟਿਵ ਐਕਟਿੰਗ ਸੁਪਰਡੈਂਟ ਲੂਕ ਨੀਡਹੈਮ ਨੇ ਕਿਹਾ ਹੈ ਕਿ ਮਾਮਲਾ ਐਗਜ਼ਿਟ ਤਸਕਰੀ ਦਾ ਹੋ ਸਕਦਾ ਹੈ, ਜਿਸ ਦੇ ਵਿੱਚ ਕਿਸੇ ਨੂੰ ਵਿਦੇਸ਼ ਭੇਜ ਕੇ ਉਸ ਦੀ ਵਾਪਸੀ ਰੋਕਣ ਦੀ ਕੋਸ਼ਿਸ਼ ਕਰਨੀ ਇੱਕ ਗੰਭੀਰ ਅਪਰਾਧ ਹੈ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੇਸ ਅਕਸਰ ਪਰਿਵਾਰਕ ਸੰਦਰਭਾਂ ਵਿੱਚ ਵਾਪਰਦੇ ਹਨ ਅਤੇ ਜੇਕਰ ਤੁਸੀਂ ਜਾਂ ਤੁਹਾਡੀ ਜਾਣ ਪਛਾਣ ਵਾਲਾ ਕੋਈ ਵੀ ਵਿਅਕਤੀ ਮਨੁੱਖੀ ਤਸਕਰੀ ਜਾਂ ਆਧੁਨਿਕ ਗੁਲਾਮੀ ਦਾ ਸ਼ਿਕਾਰ ਹੈ, ਤਾਂ ਤੁਸੀਂ 131 AFP ਤੇ ਕਾਲ ਕਰ ਸਕਦੇ ਹੋ ਜਾਂ AFP ਦੀ ਗੁਪਤ ਆਨਲਾਈਨ ਫਾਰਮ ਵੀ ਭਰ ਸਕਦੇ ਹੋ। ਜ਼ਰੂਰੀ ਹਾਲਾਤ ਤੇ ਤੁਸੀਂ 000 ਤੇ ਕਾਲ ਕਰਕੇ ਸਾਰੀ ਜਾਣਕਾਰੀ ਸਾਂਝੀ ਕਰ ਸਕਦੇ ਹੋ।
ਸਾਊਥ ਸਿਡਨੀ ਦਾ ਰਹਿਣ ਵਾਲਾ ਇੱਕ 45 ਸਾਲਾ ਆਦਮੀ ਅੱਜ ਪੁਲਿਸ ਦੇ ਅੜਿੱਕੇ ਚੜ੍ਹ ਗਿਆ, ਕਿਉਂਕਿ ਉਸਨੇ ਆਪਣੀ ਪਤਨੀ ਅਤੇ ਇੱਕ ਬੱਚੇ ਨੂੰ ਧੋਖੇ ਨਾਲ ਪਾਕਿਸਤਾਨ ਛੱਡ ਕੇ ਆਂਦਾ ਸੀ। ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਮਨੁੱਖੀ ਤਸਕਰੀ ਦੇ ਗੰਭੀਰ ਦੋਸ਼ ਉਸ ਤੇ ਲੱਗੇ ਹਨ ਅਤੇ ਉਸ ਨੂੰ ਅੱਜ ਲਿਵਰਪੂਲ ਲੋਕਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਅਗਸਤ 2024 ਵਿੱਚ ਦੋਸ਼ੀ ਨੇ ਆਪਣੀ ਪਤਨੀ ਅਤੇ ਬੱਚੇ ਨੂੰ ਧੋਖੇ ਦੇ ਨਾਲ ਪਾਕਿਸਤਾਨ ਲਿਜਾਣ ਲਈ ਮਨਾਇਆ ਸੀ। ਪਾਕਿਸਤਾਨ ਪੁੱਜ ਕੇ ਦੋਸ਼ੀ ਨੇ ਬੱਚੇ ਦਾ ਪਾਸਪੋਰਟ ਲੈ ਲਿਆ ਅਤੇ ਦੋਹਾਂ ਨੂੰ ਏਅਰਪੋਰਟ ਤੇ ਛੱਡ ਕੇ ਆਪ ਆਸਟ੍ਰੇਲੀਆ ਵਾਪਸ ਆ ਗਿਆ। ਨਵੰਬਰ 2024 ਵਿੱਚ ਵਿਅਕਤੀ ਨੇ ਆਪਣੀ ਪਤਨੀ ਦਾ ਆਸਟ੍ਰੇਲੀਆ ਵੀਜ਼ਾ ਜਾਲਸਾਜ਼ੀ ਰਾਹੀਂ ਰੱਦ ਵੀ ਕਰਵਾ ਦਿੱਤਾ। ਪਤਨੀ ਨੇ 2025 ਵਿੱਚ ਆਸਟ੍ਰੇਲੀਆ ਵਾਪਸ ਆਈ ਅਤੇ AFP ਨੂੰ ਇਸ ਘਟਨਾ ਦੀ ਸਾਰੀ ਜਾਣਕਾਰੀ ਦਿੱਤੀ। AFP the Eastern Command Human Trafficking Team ਨੇ ਫਰਵਰੀ 2025 ਦੇ ਵਿੱਚ ਜਾਂਚ ਆਰੰਭ ਕੀਤੀ। 11 ਜੂਨ ਨੂੰ ਆਸਟ੍ਰੇਲੀਆ ਦੇ ਇੱਕ ਘਰ ਦੇ ਵਿੱਚ ਛਾਪਾਮਾਰੀ ਕੀਤੀ ਗਈ, ਜਿੱਥੇ ਕਈ ਡਾਕੂਮੈਂਟ ਅਤੇ ਇਲੈਕਟ੍ਰੋਨਿਕ ਆਈਟਮਾਂ ਜ਼ਬਤ ਕੀਤੀਆਂ ਗਈਆਂ। ਜਿਨ੍ਹਾਂ ਦੋਸ਼ਾਂ ਦਾ ਇਹ ਵਿਅਕਤੀ ਸਾਹਮਣਾ ਕਰ ਰਿਹਾ ਹੈ, ਉਸ ਦੇ ਵਿੱਚ 12 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਝੂਠੀ ਪਛਾਣ ਦੀ ਜਾਣਕਾਰੀ ਦਾ ਇਸਤੇਮਾਲ ਕਰਨ ਲਈ 5 ਸਾਲ ਦੀ ਉਸ ਨੂੰ ਸਜ਼ਾ ਹੋਰ ਹੋ ਸਕਦੀ ਹੈ। ਇਸ ਮਾਮਲੇ ਦੇ ਸਬੰਧ ਵਿੱਚ ਡਿਟੈਕਟਿਵ ਐਕਟਿੰਗ ਸੁਪਰਡੈਂਟ ਲੂਕ ਨੀਡਹੈਮ ਨੇ ਕਿਹਾ ਹੈ ਕਿ ਮਾਮਲਾ ਐਗਜ਼ਿਟ ਤਸਕਰੀ ਦਾ ਹੋ ਸਕਦਾ ਹੈ, ਜਿਸ ਦੇ ਵਿੱਚ ਕਿਸੇ ਨੂੰ ਵਿਦੇਸ਼ ਭੇਜ ਕੇ ਉਸ ਦੀ ਵਾਪਸੀ ਰੋਕਣ ਦੀ ਕੋਸ਼ਿਸ਼ ਕਰਨੀ ਇੱਕ ਗੰਭੀਰ ਅਪਰਾਧ ਹੈ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੇਸ ਅਕਸਰ ਪਰਿਵਾਰਕ ਸੰਦਰਭਾਂ ਵਿੱਚ ਵਾਪਰਦੇ ਹਨ ਅਤੇ ਜੇਕਰ ਤੁਸੀਂ ਜਾਂ ਤੁਹਾਡੀ ਜਾਣ ਪਛਾਣ ਵਾਲਾ ਕੋਈ ਵੀ ਵਿਅਕਤੀ ਮਨੁੱਖੀ ਤਸਕਰੀ ਜਾਂ ਆਧੁਨਿਕ ਗੁਲਾਮੀ ਦਾ ਸ਼ਿਕਾਰ ਹੈ, ਤਾਂ ਤੁਸੀਂ 131 AFP ਤੇ ਕਾਲ ਕਰ ਸਕਦੇ ਹੋ ਜਾਂ AFP ਦੀ ਗੁਪਤ ਆਨਲਾਈਨ ਫਾਰਮ ਵੀ ਭਰ ਸਕਦੇ ਹੋ। ਜ਼ਰੂਰੀ ਹਾਲਾਤ ਤੇ ਤੁਸੀਂ 000 ਤੇ ਕਾਲ ਕਰਕੇ ਸਾਰੀ ਜਾਣਕਾਰੀ ਸਾਂਝੀ ਕਰ ਸਕਦੇ ਹੋ। ਸਾਊਥ ਸਿਡਨੀ ਦਾ ਰਹਿਣ ਵਾਲਾ ਇੱਕ 45 ਸਾਲਾ ਆਦਮੀ ਅੱਜ ਪੁਲਿਸ ਦੇ ਅੜਿੱਕੇ ਚੜ੍ਹ ਗਿਆ, ਕਿਉਂਕਿ ਉਸਨੇ ਆਪਣੀ ਪਤਨੀ ਅਤੇ ਇੱਕ ਬੱਚੇ ਨੂੰ ਧੋਖੇ ਨਾਲ ਪਾਕਿਸਤਾਨ ਛੱਡ ਕੇ ਆਂਦਾ ਸੀ। ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਮਨੁੱਖੀ ਤਸਕਰੀ ਦੇ ਗੰਭੀਰ ਦੋਸ਼ ਉਸ ਤੇ ਲੱਗੇ ਹਨ ਅਤੇ ਉਸ ਨੂੰ ਅੱਜ ਲਿਵਰਪੂਲ ਲੋਕਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਅਗਸਤ 2024 ਵਿੱਚ ਦੋਸ਼ੀ ਨੇ ਆਪਣੀ ਪਤਨੀ ਅਤੇ ਬੱਚੇ ਨੂੰ ਧੋਖੇ ਦੇ ਨਾਲ ਪਾਕਿਸਤਾਨ ਲਿਜਾਣ ਲਈ ਮਨਾਇਆ ਸੀ। ਪਾਕਿਸਤਾਨ ਪੁੱਜ ਕੇ ਦੋਸ਼ੀ ਨੇ ਬੱਚੇ ਦਾ ਪਾਸਪੋਰਟ ਲੈ ਲਿਆ ਅਤੇ ਦੋਹਾਂ ਨੂੰ ਏਅਰਪੋਰਟ ਤੇ ਛੱਡ ਕੇ ਆਪ ਆਸਟ੍ਰੇਲੀਆ ਵਾਪਸ ਆ ਗਿਆ। ਨਵੰਬਰ 2024 ਵਿੱਚ ਵਿਅਕਤੀ ਨੇ ਆਪਣੀ ਪਤਨੀ ਦਾ ਆਸਟ੍ਰੇਲੀਆ ਵੀਜ਼ਾ ਜਾਲਸਾਜ਼ੀ ਰਾਹੀਂ ਰੱਦ ਵੀ ਕਰਵਾ ਦਿੱਤਾ। ਪਤਨੀ ਨੇ 2025 ਵਿੱਚ ਆਸਟ੍ਰੇਲੀਆ ਵਾਪਸ ਆਈ ਅਤੇ AFP ਨੂੰ ਇਸ ਘਟਨਾ ਦੀ ਸਾਰੀ ਜਾਣਕਾਰੀ ਦਿੱਤੀ।
AFP the Eastern Command Human Trafficking Team ਨੇ ਫਰਵਰੀ 2025 ਦੇ ਵਿੱਚ ਜਾਂਚ ਆਰੰਭ ਕੀਤੀ। 11 ਜੂਨ ਨੂੰ ਆਸਟ੍ਰੇਲੀਆ ਦੇ ਇੱਕ ਘਰ ਦੇ ਵਿੱਚ ਛਾਪਾਮਾਰੀ ਕੀਤੀ ਗਈ, ਜਿੱਥੇ ਕਈ ਡਾਕੂਮੈਂਟ ਅਤੇ ਇਲੈਕਟ੍ਰੋਨਿਕ ਆਈਟਮਾਂ ਜ਼ਬਤ ਕੀਤੀਆਂ ਗਈਆਂ। ਜਿਨ੍ਹਾਂ ਦੋਸ਼ਾਂ ਦਾ ਇਹ ਵਿਅਕਤੀ ਸਾਹਮਣਾ ਕਰ ਰਿਹਾ ਹੈ, ਉਸ ਦੇ ਵਿੱਚ 12 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਝੂਠੀ ਪਛਾਣ ਦੀ ਜਾਣਕਾਰੀ ਦਾ ਇਸਤੇਮਾਲ ਕਰਨ ਲਈ 5 ਸਾਲ ਦੀ ਉਸ ਨੂੰ ਸਜ਼ਾ ਹੋਰ ਹੋ ਸਕਦੀ ਹੈ। ਇਸ ਮਾਮਲੇ ਦੇ ਸਬੰਧ ਵਿੱਚ ਡਿਟੈਕਟਿਵ ਐਕਟਿੰਗ ਸੁਪਰਡੈਂਟ ਲੂਕ ਨੀਡਹੈਮ ਨੇ ਕਿਹਾ ਹੈ ਕਿ ਮਾਮਲਾ ਐਗਜ਼ਿਟ ਤਸਕਰੀ ਦਾ ਹੋ ਸਕਦਾ ਹੈ, ਜਿਸ ਦੇ ਵਿੱਚ ਕਿਸੇ ਨੂੰ ਵਿਦੇਸ਼ ਭੇਜ ਕੇ ਉਸ ਦੀ ਵਾਪਸੀ ਰੋਕਣ ਦੀ ਕੋਸ਼ਿਸ਼ ਕਰਨੀ ਇੱਕ ਗੰਭੀਰ ਅਪਰਾਧ ਹੈ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੇਸ ਅਕਸਰ ਪਰਿਵਾਰਕ ਸੰਦਰਭਾਂ ਵਿੱਚ ਵਾਪਰਦੇ ਹਨ ਅਤੇ ਜੇਕਰ ਤੁਸੀਂ ਜਾਂ ਤੁਹਾਡੀ ਜਾਣ ਪਛਾਣ ਵਾਲਾ ਕੋਈ ਵੀ ਵਿਅਕਤੀ ਮਨੁੱਖੀ ਤਸਕਰੀ ਜਾਂ ਆਧੁਨਿਕ ਗੁਲਾਮੀ ਦਾ ਸ਼ਿਕਾਰ ਹੈ, ਤਾਂ ਤੁਸੀਂ 131 AFP ਤੇ ਕਾਲ ਕਰ ਸਕਦੇ ਹੋ ਜਾਂ AFP ਦੀ ਗੁਪਤ ਆਨਲਾਈਨ ਫਾਰਮ ਵੀ ਭਰ ਸਕਦੇ ਹੋ। ਜ਼ਰੂਰੀ ਹਾਲਾਤ ਤੇ ਤੁਸੀਂ 000 ਤੇ ਕਾਲ ਕਰਕੇ ਸਾਰੀ ਜਾਣਕਾਰੀ ਸਾਂਝੀ ਕਰ ਸਕਦੇ ਹੋ। ਸਾਊਥ ਸਿਡਨੀ ਦਾ ਰਹਿਣ ਵਾਲਾ ਇੱਕ 45 ਸਾਲਾ ਆਦਮੀ ਅੱਜ ਪੁਲਿਸ ਦੇ ਅੜਿੱਕੇ ਚੜ੍ਹ ਗਿਆ, ਕਿਉਂਕਿ ਉਸਨੇ ਆਪਣੀ ਪਤਨੀ ਅਤੇ ਇੱਕ ਬੱਚੇ ਨੂੰ ਧੋਖੇ ਨਾਲ ਪਾਕਿਸਤਾਨ ਛੱਡ ਕੇ ਆਂਦਾ ਸੀ। ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਮਨੁੱਖੀ ਤਸਕਰੀ ਦੇ ਗੰਭੀਰ ਦੋਸ਼ ਉਸ ਤੇ ਲੱਗੇ ਹਨ ਅਤੇ ਉਸ ਨੂੰ ਅੱਜ ਲਿਵਰਪੂਲ ਲੋਕਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਅਗਸਤ 2024 ਵਿੱਚ ਦੋਸ਼ੀ ਨੇ ਆਪਣੀ ਪਤਨੀ ਅਤੇ ਬੱਚੇ ਨੂੰ ਧੋਖੇ ਦੇ ਨਾਲ ਪਾਕਿਸਤਾਨ ਲਿਜਾਣ ਲਈ ਮਨਾਇਆ ਸੀ। ਪਾਕਿਸਤਾਨ ਪੁੱਜ ਕੇ ਦੋਸ਼ੀ ਨੇ ਬੱਚੇ ਦਾ ਪਾਸਪੋਰਟ ਲੈ ਲਿਆ ਅਤੇ ਦੋਹਾਂ ਨੂੰ ਏਅਰਪੋਰਟ ਤੇ ਛੱਡ ਕੇ ਆਪ ਆਸਟ੍ਰੇਲੀਆ ਵਾਪਸ ਆ ਗਿਆ। ਨਵੰਬਰ 2024 ਵਿੱਚ ਵਿਅਕਤੀ ਨੇ ਆਪਣੀ ਪਤਨੀ ਦਾ ਆਸਟ੍ਰੇਲੀਆ ਵੀਜ਼ਾ ਜਾਲਸਾਜ਼ੀ ਰਾਹੀਂ ਰੱਦ ਵੀ ਕਰਵਾ ਦਿੱਤਾ। ਪਤਨੀ ਨੇ 2025 ਵਿੱਚ ਆਸਟ੍ਰੇਲੀਆ ਵਾਪਸ ਆਈ ਅਤੇ AFP ਨੂੰ ਇਸ ਘਟਨਾ ਦੀ ਸਾਰੀ ਜਾਣਕਾਰੀ ਦਿੱਤੀ। AFP the Eastern Command Human Trafficking Team ਨੇ ਫਰਵਰੀ 2025 ਦੇ ਵਿੱਚ ਜਾਂਚ ਆਰੰਭ ਕੀਤੀ। 11 ਜੂਨ ਨੂੰ ਆਸਟ੍ਰੇਲੀਆ ਦੇ ਇੱਕ ਘਰ ਦੇ ਵਿੱਚ ਛਾਪਾਮਾਰੀ ਕੀਤੀ ਗਈ, ਜਿੱਥੇ ਕਈ ਡਾਕੂਮੈਂਟ ਅਤੇ ਇਲੈਕਟ੍ਰੋਨਿਕ ਆਈਟਮਾਂ ਜ਼ਬਤ ਕੀਤੀਆਂ ਗਈਆਂ। ਜਿਨ੍ਹਾਂ ਦੋਸ਼ਾਂ ਦਾ ਇਹ ਵਿਅਕਤੀ ਸਾਹਮਣਾ ਕਰ ਰਿਹਾ ਹੈ, ਉਸ ਦੇ ਵਿੱਚ 12 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਝੂਠੀ ਪਛਾਣ ਦੀ ਜਾਣਕਾਰੀ ਦਾ ਇਸਤੇਮਾਲ ਕਰਨ ਲਈ 5 ਸਾਲ ਦੀ ਉਸ ਨੂੰ ਸਜ਼ਾ ਹੋਰ ਹੋ ਸਕਦੀ ਹੈ। ਇਸ ਮਾਮਲੇ ਦੇ ਸਬੰਧ ਵਿੱਚ ਡਿਟੈਕਟਿਵ ਐਕਟਿੰਗ ਸੁਪਰਡੈਂਟ ਲੂਕ ਨੀਡਹੈਮ ਨੇ ਕਿਹਾ ਹੈ ਕਿ ਮਾਮਲਾ ਐਗਜ਼ਿਟ ਤਸਕਰੀ ਦਾ ਹੋ ਸਕਦਾ ਹੈ, ਜਿਸ ਦੇ ਵਿੱਚ ਕਿਸੇ ਨੂੰ ਵਿਦੇਸ਼ ਭੇਜ ਕੇ ਉਸ ਦੀ ਵਾਪਸੀ ਰੋਕਣ ਦੀ ਕੋਸ਼ਿਸ਼ ਕਰਨੀ ਇੱਕ ਗੰਭੀਰ ਅਪਰਾਧ ਹੈ। ਉਹਨਾਂ ਨੇ ਕਿਹਾ ਹੈ ਕਿ ਅਜਿਹਾ ਕੇਸ ਅਕਸਰ ਪਰਿਵਾਰਕ ਸੰਦਰਭਾਂ ਵਿੱਚ ਵਾਪਰਦੇ ਹਨ ਅਤੇ ਜੇਕਰ ਤੁਸੀਂ ਜਾਂ ਤੁਹਾਡੀ ਜਾਣ ਪਛਾਣ ਵਾਲਾ ਕੋਈ ਵੀ ਵਿਅਕਤੀ ਮਨੁੱਖੀ ਤਸਕਰੀ ਜਾਂ ਆਧੁਨਿਕ ਗੁਲਾਮੀ ਦਾ ਸ਼ਿਕਾਰ ਹੈ, ਤਾਂ ਤੁਸੀਂ 131 AFP ਤੇ ਕਾਲ ਕਰ ਸਕਦੇ ਹੋ ਜਾਂ AFP ਦੀ ਗੁਪਤ ਆਨਲਾਈਨ ਫਾਰਮ ਵੀ ਭਰ ਸਕਦੇ ਹੋ। ਜ਼ਰੂਰੀ ਹਾਲਾਤ ਤੇ ਤੁਸੀਂ 000 ਤੇ ਕਾਲ ਕਰਕੇ ਸਾਰੀ ਜਾਣਕਾਰੀ ਸਾਂਝੀ ਕਰ ਸਕਦੇ ਹੋ।